ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਕਾਰ, ਹੈਲੋ, ਹਾਈ। ਮੈਂ ਅੰਬਰ ਹੁਸੈਨੀ ਤੇ ਮੈਂ ਅੱਜ ਇਸ Voice note ਦੇ ਥਰੂ ਤੁਹਾਡੇ ਨਾਲ ਗੱਲ ਕਰਦੀ ਪਈ ਹਾਂ। ਮੈਨੂੰ ਤੁਹਾਡੇ ਨਾਲ ਗੱਲ ਕਰਨ ਦਾ ਮੌਕਾ ਮਿਲਿਆ ਕਿਉਂਕਿ ਮੇਰੀ ਕਹਾਣੀ ਵੀ ਉਹਨਾਂ 10 ਕਹਾਣੀਆਂ ਦੇ ਨਾਲ ਚੁਣੀ ਗਈ ਹੈ ਜਿਨ੍ਹਾਂ ਨੂੰ ਇਸ ਪੁਰਸਕਾਰ ਲਈ ਕੰਸੀਡਰ ਕੀਤਾ ਗਿਆ। ਤੇ ਜਦ ਮੈਨੂੰ ਸੁਕੀਰਤ ਜੀ ਨੇ ਨਿਊਜ਼ ਦਿੱਤੀ ਤੇ ਮੈਨੂੰ ਬਹੁਤ ਖੁਸ਼ੀ ਹੋਈ। ਉਸ ਖੁਸ਼ੀ ਦੀ ਵਜ੍ਹਾ ਇਹ ਨਹੀਂ ਸੀ ਕਿ ਮੇਰੀ ਕਹਾਣੀ ਚੁਣੀ ਗਈ। ਉਸ ਖੁਸ਼ੀ ਦੀ ਵਜ੍ਹਾ ਇਹ ਸੀ ਕਿ ਮੈਨੂੰ ਫਾਈਨਲੀ ਉਹ ਲੋਕ ਲੱਭ ਗਏ ਜਿਨ੍ਹਾਂ ਲਈ ਮੈਂ ਲਿਖ ਰਹੀ ਸੀ। ਮੇਰਾ ਪਹਿਲੇ ਦਿਨ ਤੋਂ ਮੰਨਣਾ ਹੈ ਕਿ ਹਰ ਅੱਖਰ, ਹਰ ਕਹਾਣੀ, ਹਰ ਕਵਿਤਾ ਆਪਦੇ ਪੜ੍ਹਨ ਵਾਲੇ ਨੂੰ ਲੱਭ ਰਹੀ ਹੁੰਦੀ ਹੈ। ਹਰ ਰਾਈਟਰ ਆਪਣੇ ਪੜ੍ਹਨ ਵਾਲਿਆਂ ਨੂੰ ਲੱਭ ਰਿਹਾ ਹੁੰਦਾ ਹੈ, ਉਹ ਜੋ ਉਹਦੇ ਲਿਖੇ ਨੂੰ ਡੀਕੋਡ ਕਰ ਸਕਣ, ਉਹਨੂੰ ਉੱਦਾਂ ਹੀ ਮਹਿਸੂਸ ਕਰ ਸਕਣ ਜਿੱਦਾਂ ਉਹਨੇ ਆਪ ਕੀਤਾ। ਇਹ ਮੇਰੀ ਪਹਿਲੀ ਪਬਲਿਸ਼ ਕਹਾਣੀ ਹੈ। ਇਹ ਤੋਂ ਪਹਿਲੇ ਮੈਂ ਲਿਖ ਰਹੀ ਸੀ, ਪਰ ਔਨਲਾਈਨ ਲਿਖ ਰਹੀ ਸੀ, ਪਰ ਇਹ ਕਹਾਣੀ ਨੇ ਮੈਨੂੰ ਮਜਬੂਰ ਕੀਤਾ ਕਿ ਮੈਂ ਇਹਨੂੰ ਕਿਤੇ ਪਬਲਿਸ਼ ਹੋਣ ਲਈ ਭੇਜਾਂ। ਤੇ ਮੇਰੇ ਦਿਲ ਦੇ ਬਹੁਤ ਕਰੀਬ ਹੈ ਇਹ ਕਹਾਣੀ, ਪਰ ਜੋ ਵੀ ਮੇਰਾ ਲਿਖਿਆ ਮੇਰੀ ਪਛਾਣ ਬਣਿਆ, ਉਹਦੇ ਵਿੱਚ ਇਹਦਾ ਨਾਂ ਬਹੁਤ ਘੱਟ ਕਿਤੇ ਆਉਂਦਾ। ਤੇ ਇਸ ਲਈ ਜਦ ਮੈਨੂੰ ਪਤਾ ਚੱਲਿਆ ਕਿ ਫਾਈਨਲੀ ਮੈਨੂੰ ਉਹ ਲੋਕ ਮਿਲ ਗਏ ਜਿਹੜੇ ਮੇਰੇ ਲਿਖੇ ਨੂੰ ਮਹਿਸੂਸ ਕਰਦੇ ਨੇ, ਉਹਨੂੰ ਡੀਕੋਡ ਕਰ ਸਕਦੇ ਨੇ, ਤੇ ਮੈਨੂੰ ਬਹੁਤ ਖੁਸ਼ੀ ਹੋਈ। ਮੈਨੂੰ ਇੱਥੇ ਦੋ ਸਵਾਲਾਂ ਦੇ ਜਵਾਬ ਦੇਣ ਲਈ ਕਿਹਾ ਗਿਆ ਹੈ। ਇੱਕ ਕਿ ਮੈਂ ਲਿਖਣਾ ਕਿਉਂ ਸ਼ੁਰੂ ਕੀਤਾ ਤੇ ਦੂਜਾ, ਇੱਕ ਕਹਾਣੀ ਲਿਖਦੇ ਹੋਏ ਮੇਰਾ ਥਾਟ ਪ੍ਰੋਸੈਸ ਕੀ ਹੁੰਦਾ ਹੈ। ਮੈਂ ਲਿਖਣਾ ਇਸ ਲਈ ਸ਼ੁਰੂ ਕੀਤਾ because ਮੈਂ ਪੜ੍ਹਦੀ ਬਹੁਤ ਸੀ। ਮੈਂ ਆਪਣੇ ਬਚਪਨ ਤੋਂ ਹੀ ਇੱਕ ਕਿਤਾਬਾਂ ਵਿੱਚ ਘਿਰੀ ਸੀ, ਪੜ੍ਹਨਾ ਪਸੰਦ ਸੀ। ਤੇ ਮੈਂ ਵੱਡੇ ਹੁੰਦੇ ਹੁੰਦੇ ਮੈਨੂੰ ਲੱਗਦਾ ਕਿ ਉਹ ਕਿਤਾਬਾਂ ਜਿਹੜੀਆਂ ਕਲਾਸਿਕ ਵਿੱਚ ਸ਼ੁਮਾਰ ਹੁੰਦੀਆਂ ਨੇ, ਮੈਂ ਬਹੁਤ ਛੋਟੀ ਏਜ ਵਿੱਚ ਪੜ੍ਹ ਲਈਆਂ। ਮੈਨੂੰ ਯਾਦ ਹੈ ਜਦ ਕਾਲਜ ਵਿੱਚ ਗਏ ਤੇ ਸਾਨੂੰ ਪਤਾ ਚੱਲਿਆ ਕਿ ਰਸ਼ੀਅਨ ਲਿਟਰੇਚਰ ਏ ਤੇ ਉਹ ਤਾਂ ਬੜਾ ਵਧੀਆ ਵਾ, ਇੱਦਾਂ ਵਾ। ਤੇ ਮੈਂ ਅਕਸਰ ਜਾ ਕੇ ਕਿਸੇ ਵੀ ਚੰਗੀ ਲਿਖਾਰੀ ਦੀ ਕਿਤਾਬ ਨੂੰ ਜਦ ਮੈਂ ਇਸ਼ੂ ਕਰਾਂਦੀ ਤੇ ਮੈਨੂੰ ਪਤਾ ਚੱਲਦਾ ਦੋ ਚਾਰ ਸਫ਼ੇ ਪੜ੍ਹ ਕੇ ਤਾਂ ਮੈਂ ਪੜ੍ਹੀ ਹੋਈ ਆ, ਬਸ ਉਹ ਅੰਗਰੇਜ਼ੀ ਵਿੱਚ ਹੁੰਦੀ ਸੀ, ਮੈਂ ਉਹਦੀ ਉਰਦੂ ਟਰਾਂਸਲੇਸ਼ਨ ਜਾਂ ਪੰਜਾਬੀ ਟਰਾਂਸਲੇਸ਼ਨ ਪੜ੍ਹੀ ਹੋਈ ਸੀ ਜੋ ਕਿ ਮੇਰੇ ਘਰ ਵਿੱਚ ਅਵੇਲੇਬਲ ਹੁੰਦੀ ਸੀ। ਉਹਨਾਂ ਕਹਾਣੀਆਂ ਦੇ ਕਰੈਕਟਰਸ ਨਾਲ ਗੱਲਾਂ ਕਰਨ ਦੀ ਮੈਨੂੰ ਬੜੀ ਮਾੜੀ ਆਦਤ ਆ। ਮੇਰੀਆਂ ਕਿਤਾਬਾਂ ਦੇ ਸਫ਼ੇ ਲਿਖ ਲਿਖ ਭਰੇ ਹੁੰਦੇ ਆ, ਪਰ ਇੰਟਰਸਟਿੰਗ ਗੱਲ ਇਹ ਆ ਕਿ ਮੈਨੂੰ ਕਦੀ ਵੀ ਨਾ ਮੇਨ ਕਰੈਕਟਰ ਵਿੱਚ ਇੰਨਾ ਇੰਟਰਸਟ ਨਹੀਂ ਹੋਇਆ ਜਿੰਨਾ ਮੈਨੂੰ ਸਾਈਡ ਕਰੈਕਟਰਸ ਵਿੱਚ ਹੁੰਦਾ ਵਾ। ਮਤਲਬ ਹੁਣ ਤੁਸੀਂ ਦੇਖੋ ਨਾ, ਇੱਕ ਕਿਰਦਾਰ ਆਇਆ, ਉਹਦਾ ਕੰਮ ਆਹੀ ਆ ਵੀ ਹੁੱਕਾ ਧਰ ਕੇ ਚੌਧਰੀ ਕੋਲ ਰੱਖ ਜਾਂਦਾ, ਪਰ ਉਹਦੀ ਉਸ ਹੁੱਕੇ ਧਰਨ ਤੋਂ ਸਿਵਾ ਵੀ ਤੇ ਕੋਈ ਜ਼ਿੰਦਗੀ ਹੈ ਨਾ। ਉਹਦੇ ਬਾਰੇ 'ਚ ਸੋਚਣਾ ਜਿਹੜਾ ਹੈ ਉਹ ਮੈਨੂੰ ਵਧੀਆ ਲੱਗਦਾ ਸੀ ਤੇ ਸ਼ਾਇਦ ਉਹੀ ਮੇਰੀ ਨੇਚਰ ਬਣ ਗਿਆ। ਮੈਨੂੰ ਯਾਦ ਹੈ ਨਿੱਕੇ ਹੁੰਦੇ ਮੈਂ ਟਰੈਵਲ ਕਰਦੀ ਨੈਸ਼ਨਲ ਹਾਈਵੇ ਤੇ ਸਪੈਸ਼ਲੀ, ਤੇ ਦੂਰ ਕਿਤੇ ਕੋਈ ਬਸਤੀ ਨਜ਼ਰ ਆਉਂਦੀ ਤੇ ਮੈਂ ਸੋਚਦੀ ਇੱਥੇ ਵੀ ਲੋਕ ਹੋਣੇ, ਉਹਨਾਂ ਦੀਆਂ ਵੀ ਖੁਸ਼ੀਆਂ ਹੋਣੀਆਂ, ਉਹਨਾਂ ਦੇ ਪ੍ਰੋਬਲਮਸ ਹੋਣੇ, ਕੀ ਪ੍ਰੋਬਲਮਸ ਹੋਣੇ ਆ। ਤੇ ਮੈਂ ਕਈ ਵਾਰੀ ਉਹਨਾਂ ਦੇ ਪ੍ਰੋਬਲਮ ਸੋਚ ਕੇ ਰੋ ਰਹੀ ਹਾਂ ਜਿਨ੍ਹਾਂ ਨਾਲ ਮੈਂ ਕਦੀ ਮਿਲੀ ਨਹੀਂ। ਤੇ ਇਹੀ ਹਾਲ ਮੇਰੀਆਂ ਕਹਾਣੀਆਂ ਦਾ ਹੈ। ਆਹ ਜਿਹੜੀ ਸ਼ਾਨੀ ਕਹਾਣੀ ਹੈ, ਇਹ ਵੀ ਮੈਂ ਇੱਕ ਨਿਊਜ਼ ਪੜ੍ਹੀ ਸੀ ਕਿ ਇੱਕ ਔਰਤ ਹੈ ਜਿਹੜੀ ਆਪਣੇ ਤਿੰਨ ਬੱਚਿਆਂ ਨੂੰ ਛੱਡ ਕੇ ਚਲ ਗਈ।
ਮੈਂ ਸੋਚਣਾ ਸ਼ੁਰੂ ਕਰਤਾ ਕਿ ਉਹ ਕਿਉਂ ਗਈ ਹੋਣੀ ਆ। ਜਿਹੜੇ ਮੇਨ ਰੀਜ਼ਨ, ਮੇਨ ਕਰੈਕਟਰ ਸਾਨੂੰ ਨਜ਼ਰ ਆਉਂਦੇ ਆ ਕਿ ਉਹ ਘਰ ਉਹਨੂੰ ਮਾਰਦੇ ਕੁੱਟਦੇ ਹੋਣੇ ਆ ਜਾਂ ਉਹਨੂੰ ਕੋਈ ਪਸੰਦ ਆ ਗਿਆ, ਮੈਂ ਉਹਨਾਂ ਤੋਂ ਹਟ ਕੇ ਕੋਈ ਕਾਰਨ ਲੱਭ ਰਹੀ ਸੀ ਤੇ ਮੈਨੂੰ ਉਹ ਲੱਭਦੇ ਲੱਭਦੇ ਇਹ ਸਾਰੀ ਕਹਾਣੀ ਮੇਰੇ ਤੋਂ ਲਿਖ ਹੋ ਗਈ ਕਿ ਹੋ ਸਕਦਾ ਹੈ ਕਿ ਉਹ ਜੋ ਲੱਭ ਰਹੀ ਹੈ, ਉਹਨਾਂ ਵਿੱਚੋਂ ਕੁਛ ਵੀ ਨਾ ਹੋਵੇ ਜਿਹੜਾ ਸਾਨੂੰ ਸਾਹਮਣੇ ਨਜ਼ਰ ਆਉਂਦਾ। ਉਹ ਕੋਈ ਐਸੀ ਸ਼ੈ ਦੀ ਤਲਾਸ਼ ਵਿੱਚ ਘਰੋਂ ਘਰ ਗਈ ਹੋਵੇ ਜਿਹਦੇ ਵੱਲ ਕੋਈ ਧਿਆਨ ਹੀ ਨਹੀਂ ਦਿੰਦਾ, ਤੇ ਇੱਦਾਂ ਇੱਕ ਕਹਾਣੀ ਨੇ ਜਨਮ ਲੈ ਲਿਆ। ਹੋ ਸਕਦਾ ਕੱਲ੍ਹ ਨੂੰ ਮੈਂ ਸ਼ਾਹ ਬਾਰੇ ਸੋਚਣ ਲੱਗ ਜਾਂ ਤੇ ਮੈਂ ਸੋਚਾਂ ਕਿ ਉਹ ਇੱਕ ਐਸਾ ਬੰਦਾ ਸੀ ਜਿਹਨੇ ਸਾਰੇ ਘਰ ਵਾਲਿਆਂ ਲਈ ਬੜੀ ਕੁਰਬਾਨੀ ਦਿੱਤੀ, ਇਕੱਲਾ ਰਹਿ ਗਿਆ, ਫਿਰ ਉਹਦਾ ਵਿਆਹ ਹੋਇਆ ਤੇ ਉਹਦੀ ਜਿਹੜੀ ਬੀਵੀ ਏ ਉਹ ਕਿਸੇ ਹੋਰ ਨੂੰ ਪਸੰਦ ਕਰਦੀ ਏ, ਉਹਦੇ ਦਿਲ 'ਤੇ ਕੀ ਬੀਤੀ ਉਹ ਲਿਖਾਂ। ਹੋ ਸਕਦਾ ਹੈ ਕਿਸੇ ਦਿਨ ਸ਼ਾਨੀ ਦੇ ਕਿਸੇ ਨਿਆਣੇ ਦੇ ਬਾਰੇ ਮੇਰੇ ਜ਼ਿਹਨ 'ਚ ਆ ਜਾਵੇ ਤੇ ਮੈਂ ਦੇਖਾਂ ਕਿ ਇੱਕ ਐਸਾ ਬੱਚਾ ਜਿਹੜਾ ਬੜਾ ਹੋ ਰਿਹਾ ਤੇ ਉਹਦੀ ਮਾਂ ਜਿਹੜੀ ਹੈ ਕਿਸੇ ਨਾਲ ਨਿਕਲ ਗਈ ਸੀ ਤੇ ਉਹ ਉਹਨੂੰ ਲੈ ਕੇ ਉਹਨੂੰ ਕੀ ਕੁਛ ਨਹੀਂ ਸੁਣਨਾ ਪਏਗਾ ਤੇ ਉਹਦਾ ਉਹਦੀ ਲਾਈਫ 'ਤੇ, ਉਹਦੇ ਰਿਲੇਸ਼ਨਸ਼ਿਪ ਬਣਾਉਣ 'ਤੇ ਕਿੱਦਾਂ ਇੰਪੈਕਟ ਆਏਗਾ। ਤੇ ਸਿੰਪਲੀ ਇਹੀ ਮੇਰਾ ਲਿਖਣ ਦਾ ਪ੍ਰੋਸੈਸ ਹੁੰਦਾ ਹੈ ਕਿ ਮੈਨੂੰ ਇੱਕ ਵਾਰੀ ਨਾ ਇਹ ਗੱਲ ਅਮਰਜੀਤ ਚੰਦਨ ਸਾਹਿਬ ਨੇ ਵੀ ਪੁੱਛੀ ਸੀ ਕਿ ਤੂੰ ਜਦ ਕਹਾਣੀ ਲਿਖਦੀ ਹੈ ਤੇ ਤੈਨੂੰ ਕਹਾਣੀ ਕੌਣ ਸੁਣਾ ਰਿਹਾ ਹੁੰਦਾ ਜਾਂ ਉਹ ਤੈਨੂੰ ਹੀ ਕਿਉਂ, ਤੇਰੇ 'ਤੇ ਹੀ ਕਿਉਂ ਉਹ ਕਹਾਣੀ ਉਤਰਦੀ ਹੈ? ਮੈਨੂੰ ਲੱਗਦਾ ਉਹਦਾ ਕਾਰਨ ਇਹ ਹੈ ਕਿਉਂਕਿ ਮੈਂ ਆਪਣੇ ਕਰੈਕਟਰਸ ਨੂੰ ਜੱਜ ਨਹੀਂ ਕਰਦੀ। ਮੈਂ ਕਦੀ ਵੀ ਇੱਦਾਂ ਸੋਚ ਕੇ ਨਹੀਂ ਲਿਖਦੀ ਇਹ ਸਹੀ ਹੈ, ਇਹ ਗਲਤ ਹੈ। ਮੈਂ ਬਸ ਲਿਖਦੀ ਹਾਂ ਕਿ ਉਹ ਕੀ ਮਹਿਸੂਸ ਕਰ ਰਹੇ ਸੀ। ਮੇਰੇ ਲਈ ਨਾ ਸ਼ਾਨੀ ਸਹੀ ਸੀ ਨਾ ਗਲਤ ਸੀ, ਮੇਰੇ ਲਈ ਉਹਦੀ ਦਿਲ ਦੀ ਗੱਲ ਬੁੱਝਣਾ ਜ਼ਰੂਰੀ ਸੀ। ਹਾਂ, ਉਹਨੂੰ ਤਾਰੀਫ ਨਹੀਂ ਸੀ ਲੱਭ ਰਹੀ, ਉਹਦਾ ਦਿਲ ਕਰਦਾ ਸੀ ਕੋਈ ਉਹਨੂੰ ਦੇਖੇ, ਉਹਦੀ ਤਾਰੀਫ ਕਰੇ, ਇਸ ਕਾਰਨ ਉਹਨੇ ਇਹ ਐਡਾ ਵੱਡਾ ਕਦਮ ਚੁੱਕ ਲਿਆ, ਜਿਹੜਾ ਕਿ ਸਾਨੂੰ ਲੱਗਦਾ ਹੈ ਕਿ ਮਾਂ ਆਪਦੇ ਬੱਚੇ ਕਦੀ ਛੱਡ ਨਹੀਂ ਸਕਦੀ, ਚਾਹੇ ਜੋ ਵੀ ਹੋਵੇ। ਪਰ ਹੋ ਸਕਦਾ ਹੈ ਕਿ ਉਹ ਤੜਪ, ਆਪਣੇ ਆਪ ਨੂੰ ਪਛਾਣੇ ਜਾਣ ਦੀ ਤੜਪ ਇੰਨੀ ਹੋਵੇ ਕਿ ਉਹਨੇ ਉਹ ਤੋਂ ਇਹ ਕਦਮ ਚੁਕਵਾ ਦਿੱਤਾ। ਤੇ ਕੱਲ੍ਹ ਨੂੰ ਇੱਕ ਐਸੀ ਬੱਚੀ ਜਿਹੜੀ ਇਹਨਾਂ ਤਾਅਨਿਆਂ ਦੇ ਨਾਲ ਵੱਡੀ ਹੋਵੇ, ਮੈਂ ਉਹਦੀ ਕਹਾਣੀ ਲਿਖਣ ਲੱਗ ਜਾਂ। ਤੇ ਇਹ ਮੇਰੇ ਲਈ ਇੱਦਾਂ ਹੀ ਹੈ ਕਿ ਮੈਂ ਪੜ੍ਹਦੇ ਪੜ੍ਹਦੇ ਕੋਈ ਇੱਕ ਐਸਾ ਕਿਰਦਾਰ ਜਿਹਨੂੰ ਕੋਈ ਲਿਖਾਰੀ ਭੁੱਲ ਗਿਆ ਹੁੰਦਾ, ਖਬਰਾਂ ਵਿੱਚੋਂ ਇੱਕ ਐਸੀ ਖਬਰ ਜਿਹੜੀ ਬਿਲਕੁਲ ਆਖਰੀ ਸਫ਼ੇ 'ਤੇ ਹੁੰਦੀ ਹੈ, ਘਰ ਦੇ ਵਿੱਚ ਕਿਤੇ ਜਾਵਾਂ ਤੇ ਉੱਥੇ ਕੋਈ ਇੱਕ ਐਸਾ ਬੱਚਾ, ਕੋਈ ਐਸਾ ਕਿਰਦਾਰ, ਕੋਈ ਐਸਾ ਬਜ਼ੁਰਗ ਜਿਹਨੂੰ ਕਿਸੇ ਨੇ ਕੋਨੇ 'ਚ ਪਾ ਛੱਡਿਆ ਹੁੰਦਾ, ਮੈਂ ਉਹਦੇ ਦਿਲ 'ਤੇ ਕੀ ਬੀਤੀ ਹੈ ਉਹਨੂੰ ਆਪਣੇ ਦਿਲ 'ਤੇ ਬਿਤਾਉਣ ਦੀ ਕੋਸ਼ਿਸ਼ ਕਰਦੀ ਹਾਂ। ਤੇ ਉਹ ਕੋਸ਼ਿਸ਼ ਅਕਸਰ ਹੰਝੂਆਂ ਦੀ ਸੂਰਤ ਬਾਹਰ ਆਉਂਦੀ ਹੈ, ਕਦੀ ਕਦਾਰ ਅੱਖਰਾਂ ਦੀ ਸੂਰਤ ਵੀ ਆ ਜਾਂਦੀ ਹੈ ਤੇ ਕਹਾਣੀ ਬਣ ਜਾਂਦੀ ਹੈ। ਪਰ ਮੈਨੂੰ ਆਹ ਖੁਸ਼ੀ ਹੈ ਕਿ ਹੁਣ ਮੇਰੀਆਂ ਕਹਾਣੀਆਂ ਨੂੰ ਜਿੱਦਾਂ ਮੇਰੇ ਦਿਲ 'ਤੇ ਬੀਤੀਆਂ, ਸ਼ਾਇਦ ਉਹ ਲੋਕ ਲੱਭ ਗਏ ਨੇ, ਉਹਨਾਂ ਦੇ ਦਿਲ 'ਤੇ ਵੀ ਇਹ ਇੱਦਾਂ ਹੀ ਬੀਤਣਗੀਆਂ। ਬਹੁਤ ਸ਼ੁਕਰੀਆ ਮੈਨੂੰ ਇੱਥੇ ਬੋਲਣ ਦਾ ਮੌਕਾ ਦੇਣ ਲਈ ਤੇ ਮੈਨੂੰ ਸਮਝਣ ਲਈ, ਮੇਰੀ ਕਹਾਣੀ ਨੂੰ ਸਮਝਣ ਲਈ, ਕਿਉਂਕਿ ਮੇਰੀ ਕਹਾਣੀ ਹੀ ਮੈਂ ਹੁੰਦੀ ਹਾਂ। ਬਹੁਤ ਸ਼ੁਕਰੀਆ। ਅੱਲਾ ਹਾਫਿਜ਼।